ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਪਾਰਟ 2 ਹੈ ਉਸ ਦਾ ਆਗਾਜ਼ ਕੀਤਾ ਚਲੰਦਰ ਦੇ ਵਿੱਚ ਉਸ ਤੇ ਪਿੰਡਾਂ ਦੇ ਪਹਿਰੇਦਾਰ ਕੈਂਪੇਨ ਦੇ ਐਸੇ ਪੈਂਫਲੇਟਸ ਐਸੇ ਕਾਰਟੂਨ ਰੂਪਈ ਚੀਜ਼ਾਂ ਬਣਾ ਕੇ ਆਪ ਨੇ ਵਲੰਟੀਅਰਸ ਨੂੰ ਦਿੱਤੀਆਂ ਮੀਡੀਆ ਨੂੰ ਦਿੱਤੀਆਂ ਬਲਕਿ ਦੇ ਵਿੱਚ ਛਪਾਏਗੇ ਜਿਹਰ ਚ ਪਦ ਯਾਤਰਾ ਓਵਰਵਿਊ ਅਗਲੇ ਦਿਨ ਕੀ ਕਰਨਾ ਹੈ ਪਾਰਟ 2 ਠੀਕ ਹੈ ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਇਹਨਾਂ ਨੇ ਬਣਾ ਕੇ ਪੇਸ਼ ਕੀਤੀ ਹੈ ਤੇ ਅਖੀਰਲਾ ਜਿਹੜਾ 8 ਫਰਵਰੀ ਹੈ ਉਧਰ ਭਗਵੰਤ ਮਾਨ ਸਾਹਿਬ ਦੀ ਤਸਵੀਰ ਵੀ ਖਾਈ ਗਈ ਹੈ ਕਿ ਜਨ ਸਭਾ ਨੂੰ ਉਹ ਐਡਰੈਸ ਕਰਨਗੇ ਇਹ ਸਕੀਮ ਹੈ ਜਿਹੜੀ ਪੱਧਰਾ ਓਵਰਵਿਊ ਨੇ 10 ਜਨਵਰੀ ਤੋਂ ਲੈ ਕੇ 25 ਜਨਵਰੀ ਤੱਕ ਚਲਾਉਣ ਦੀ ਗੱਲ ਕੀਤੀ ਹੈ ਪਿੰਡੋਂ ਪਿੰਡੀ ਪਹੁੰਚਣ ਦੀ ਰੀਤ ਦੀ ਗੱਲ ਕੀਤੀ ਗਈ ਹੈ ਹੁਣ ਗੱਲ ਇਸ ਦੇ ਵਿੱਚ ਇਹ ਹੈ ਕਿ ਇਹ ਕਾਰਟੂਨ ਕਰੈਕਟਰਾਂ ਦੇ ਵਿੱਚ ਇਹਨਾਂ ਨੇ ਆ ਦੋ ਨੰਬਰ ਪੇਜ ਦੇ ਵਿੱਚ ਦੋ ਨੰਬਰ ਪੇਜ ਦੇ ਉੱਪਰ ਇਹ ਤਸਵੀਰ ਹੈਗੀ ਆ ਜਿਹੜਾ ਮੈਂ ਲਾਰਜ ਐਂਡ ਕਰਕੇ ਤੁਹਾਨੂੰ ਦਿਖਾਉਣ ਲੱਗਾ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾਉਣੀ ਹੈ ਆ ਉਹ ਥੋੜਾ ਜਿਹਾ ਵੱਡਾ ਕਰਕੇ ਦਿਖਾਇਆ ਜਾ ਰਿਹਾ ਕਿ ਗੁਰਦੁਆਰਿਆਂ 'ਚ ਸਵੇਰੇ 9 ਵਜੇ ਪਦਿਆਤਰਾ ਸ਼ੁਰੂ ਕਰਨ ਤੋਂ ਪਹਿਲਾਂ ਅਨਾਉਂਸਮੈਂਟ ਕਰਾਉਣੀ ਹੈ ਉਹ ਮੇਥੇ ਇਤਰਾਜ ਇਹੇ ਹੈ ਕਿ ਆਹ ਵੇਖ ਲਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਸਾਇਆ ਗਿਆ ਹੈ ਇਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਸਵੀਰ ਰੂਪ ਇੱਕ ਕਤਾਬ ਰੂਪ ਦੇ ਕੇ ਦਰਸਾਇਆ ਜਾ ਰਿਹਾ ਹੈ ਗੁਰੂ ਨਾਨਕ ਪਾਸ਼ਾ ਦਾ ਕਾਰਟੂਨ ਦੀ ਤਸਵੀਰ ਪਿੱਛੇ ਲਗਾਈ ਜਾ ਰਹੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਹੈ ਉਹ ਕਦੀ ਇਸ ਹਾਲਾ ਇਸ ਅਵਸਥਾ ਦੇ ਵਿੱਚ ਮੇਰੇ ਹਿਸਾਬ ਨਾਲ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਪ੍ਰਕਾਸ਼ ਹੁੰਦੇ ਜੇ ਤੁਸੀਂ ਕਾਰਟੂਨ ਦੀ ਰੂਪ ਦੇਣੀ ਸੀ ਪਹਿਲਾਂ ਤਾਂ ਦੇਣਾ ਹੀ ਨਹੀਂ ਚਾਹੀਦਾ ਸੀ ਪਰ ਉਹਦੇ ਉੱਪਰ ਰਮਾਲਾ ਸਾਹਿਬ ਹੁੰਦਾ ਹੈ ਜਾਂ ਗ੍ਰੰਥੀ ਸਿੰਘ ਪਾਠ ਕਰਦਾ ਹੁੰਦਾ ਹੈ ਕਿ ਗ੍ਰੰਥੀਕ ਆ ਮੈਂ ਤੇ ਸਪੀਕਰ ਲੈ ਕੇ ਬੋਲਦਾ ਹੁੰਦਾ ਜੀ ਆ ਆ ਜਿਹੜਾ ਹੈਗਾ ਤੁਸੀਂ ਵਿਖਾਇਆ ਆਏ ਪਾਠ ਹੁੰਦੇ ਜਾਂ ਆਏ ਅਨਾਉਂਸਮੈਂਟਾਂ ਹੁੰਦੀਆਂ ਜੀ ਆਏ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੁੰਦਾ ਜੀ ਗੁਰੂ ਘਰ ਦੇ ਵਿੱਚ ਆ ਵੇਖੋ ਤੁਹਾਡੇ ਸਾਹਮਣੇ ਤਸਵੀਰ ਤੁਸੀਂ ਉਹ ਜਾਰੀ ਕੀਤੀ ਹੈ ਇਹ ਤਾਂ ਮੈਂ ਕਰਾਂ ਹੀ ਸਿੱਧੀ ਸਿੱਖ ਭਾਵਨਾ ਮੈਂ ਵੇਖੀ ਮੇਰੇ ਦਿਲ ਨੂੰ ਚੋੜ ਲੱਗੀ ਐਜ਼ ਅ ਸਿੱਖ ਗੱਲ ਕਰ ਰਿਹਾ ਛੱਡੋ ਤੁਸੀਂ ਬਾਕੀ ਚੀਜ਼ਾਂ ਨੂੰ ਸਿੱਧਾ ਹਮਲਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਇੱਕ ਕਿਤਾਬ ਰੂਪੀ ਪਰ ਜ਼ੈਂਟ ਕਰਨਾ ਤਸਵੀਰ ਰੂਪੀ ਐਸਾ ਕਰੈਕਟਰ ਕਿਰਾ ਕੇ ਦੇਣਾ ਹੈ ਮੇਰੇ ਸਾਹ ਹਨ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਜਾਲਦੀ ਜੋਤ ਹੈ ਸਾਡੀ ਗੁਰੂ ਮਾਨੇਓ ਗ੍ਰੰਥ ਗੁਰੂ ਗੋਬਿੰਦ ਸਿੰਘ ਪਾਸ਼ਾ ਕਹਿ ਕੇ ਗਏ ਅਸੀਂ ਹਰੇਕ ਚੀਜ਼ ਹਰੇਕ ਸ਼ੁਰੂ ਚੀਜ਼ ਕਰਨ ਤੋਂ ਪਹਿਲਾਂ ਨਮਸਤਕ ਹੁੰਨੇ ਆ ਕੀ ਆਪਾਂ ਇਸ ਰੂਪ ਦੇ ਵਿੱਚ ਨਮਸਤਕ ਹੁੰਨੇ ਆ ਜੀ ਭਗਵੰਤ ਮਾਨ ਸਰ ਤੁਸੀਂ ਆਹ ਵੇਖੋ ਯਾਰ ਮੈਂ ਦਾ ਬੇਤੀ ਕਰਦਾ ਤੁਹਾਨੂੰ ਜਿਨ੍ਹਾਂ ਨੇ ਕਾਰਟੂਨ ਕਰੈਕਟਰ ਤਸਵੀਰ ਗੁਰਨਾਨਕ ਪਾਸ਼ਾ ਦੀ ਬਣੀ ਹੈ ਨਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ ਕੀਤਾ ਗਿਆ ਇਸ ਇਸ ਦੇ ਵਿੱਚ ਅਥਾਰਟੀ ਹੋਈ ਹੈ ਕੋਈ ਬਲੀ ਆਨੇ AI ਨੇ ਇਹ ਨਹੀਂ ਬਣਵਾਈ ਹੈਗੀ ਤੁਸੀਂ ਉਹ ਕਰਾਈ ਹੈ ਤੁਸੀਂ ਉਹ ਦਿੱਤੀ ਹੈ ਤੁਸੀਂ ਉਹ ਲੋਕਾਂ ਦੇ ਵੱਢੀ ਹੈ ਇਹ ਜਿਨ੍ਹਾਂ ਲੋਕਾਂ ਨੇ ਬਣਾਈ ਹੈ ਉਹਨਾਂ ਤੇ ਕਾਰਵਾਈ ਕਰੋ ਤੇ ਇਮੀਡੀਟਲੀ ਜਿੰਨੀਆਂ ਇਹ ਵੱਡੀਆਂ ਜੀਆਂ ਕਾਪੀਆਂ ਇਹਨਾਂ ਨੂੰ ਵਾਪਸ ਕਰਾਓ ਇਹ ਫਿਰ ਉਹ ਉਹ ਜਾਨੀ ਕਿ ਅੱਗੇ ਥੋੜੀ ਆਚੀ ਨੇ ਕੀ ਕੁਝ ਬੋਲਿਆ ਉਹ ਵੀ ਤੇ ਇੱਕ ਆਹ ਵੇਖ ਲਓ ਨਵਾ ਕੇ ਚੰਦ ਝਾੜਦਾ ਤੁਸੀਂ ਐ ਇਹ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ ਗੁਰੂ ਨਾਨਕ ਪਾਸ਼ਾ ਦਾ ਅਪਮਾਨ ਤੁਸੀਂ ਕਰ ਰਹੇ ਹੋ ਵੰਡ ਵੰਡ ਕੇ ਆਪ ਆਪ ਵੰਡੀਆਂ ਨੇ ਤੁਸੀਂ ਉੱਥੇ ਮजूद ਸੀ ਸ਼ੋਧਿਆ ਜੀ ਮजूद ਸੀ ਕੇਰੀ ਵਾਲ ਮजूद ਸੀ ਤੁਹਾਡੀ ਸਾਰੀ ਸੀਨੀਅਰ ਲੀਡਰਸ਼ਿਪ ਮजूद ਸੀ ਤੇ ਤੁਸੀਂ ਉਹ ਉੱਥੇ ਲੋਕਾਂ ਨੂੰ ਦਿੱਤੀਆਂ ਨੇ ਸੋ ਮੇਰੀ ਇੱਕ ਬੇਨਤੀ ਹੈ ਕਿ ਇਸ ਚੀਜ਼ ਦੀ ਜਿਹੜੀ ਵਾਪਸੀ ਹੈ ਇਹਦੀ ਇਮੀਡੀਏਟਲੀ ਕਰਾਈਦਾ ਹੈ ਕਾਪੀਆਂ ਵਾਪਸ ਲਵਾਈਆਂ ਜਾਣ ਤੇ ਪੂਰੇ ਸਿੱਖ ਸੰਗਤ ਤੋਂ ਮਾਫੀ ਮੰਗੀ ਜਾਵੇ ਕਿ ਜੋ ਇਹ ਘਨਾਉਣੀ ਕਰਤੂ ਦਾ ਆਮ ਆਦਮੀ ਪਾਰਟੀ ਨੇ ਕਰਤੀ ਹੈ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਮੈਂ ਸ਼ਬਦ ਨਹੀਂ ਵਰਤ ਸਕਦਾ ਜੋ ਇਸ ਪ੍ਰਤੀ ਵਰਤਨੇ ਚਾਹੀਦਾ ਕਿ ਤੁਸੀਂ ਕਿਸ ਸਾਹਿਬ ਦੀ ਨਮਾਜ਼ ਸਾਡੇ ਗੁਰੂ ਸਾਹਿਬ ਦੀ ਕੀਤੀ ਹੈ ਉਸ ਤੋਂ ਤੁਰੰਤ ਸਿਕ ਸੰਗਤ ਤੋਂ ਮਾਫੀ ਮੰਗਦੇ ਹਾਂ ਇਮੀਡੀਏਟਲੀ ਇਸ ਨੂੰ ਵਾਪਸ ਲਵੋ ਧੰਨਵਾਦ